ਮੈਂ ਜੋ ਕਹਿਣਾ ਉਹ ਕਰਦਾ, ਜੋ ਮੈਂ ਨਹੀਂ ਕਰ ਸਕਦਾ ਮੈਂ ਕਹਿੰਦਾ ਹੀ ਨਹੀਂ। ਮੈਂ ਮੈਂ ਕਾਹਦੇ ਵਾਸਤੇ ਲਾਂਭਾ ਲੈਣਾ ਜੀ? ਪੰਜ ਕੰਮ, ਪੰਜ ਦੀ ਬਜਾਏ ਚਾਰ ਕੰਮ ਕਹਿ ਦੋ, ਚਾਰ ਕਰਕੇ ਪੰਜਵਾਂ ਕਰ ਦੋਗੇ, ਲੋਕ ਕਹਿਣਗੇ ਵੀ ਦੇਖ ਲਓ ਜਿੰਨੇ ਕਹੇ ਸੀ ਉਦੋਂ ਵੱਧ ਕੀਤੇ ਆ। ਪੰਜ ਕਹਿ ਕੇ ਚਾਰ ਕਰ ਦੋਗੇ, ਗਿਣਤੀ ਤਾਂ ਚਾਰ ਹੀ ਰਹੂਗੀ, ਪਰ ਲੋਕ ਕਹਿਣਗੇ ਯਾਰ ਵਾਅਦਿਆਂ ਤੋਂ ਮੁੱਕਰਦੇ ਆ, ਆਪਾਂ ਕਹਿੰਦੇ ਹੀ ਨਹੀਂ ਜੀ ਉਹ ਕੰਮ ਜਿਹੜਾ ਨਹੀਂ ਕਰ ਸਕਦੇ। ਹਾਂ, ਆਵਾਜ਼ ਉਠਾ ਸਕਦੇ ਹਾਂ, ਜਿਵੇਂ ਪਾਣੀਆਂ ਦਾ ਮਸਲਾ ਸੀ, ਹਾਲਾਂਕਿ ਤੁਹਾਡਾ ਸਰਾਭਾ ਨਗਰ ਵਾਲਿਆਂ ਦਾ ਕੋਈ ਸਿੱਧਾ ਇਹਦੇ ਨਾਲ ਲਿੰਕ ਨਹੀਂ ਹੈਗਾ, ਭਾਖੜਾ ਡੈਮ ਵਾਲਾ ਮਸਲਾ ਸੀ। ਕਹਿੰਦੇ ਜੀ ਪਾਣੀ ਦੇ ਦਿਓ ਜੀ ਹਰਿਆਣੇ ਨੂੰ। ਕਿਉਂ ਦੇ ਦਈਏ ਜੀ? ਹਰਿਆਣੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਜਿਹੜੇ ਹਿਸਾਬ ਨਾਲ ਵੰਡਿਆ ਸੀ ਉਹਦੇ ਮੁਤਾਬਕ ਅਸੀਂ ਪਾਣੀ ਦੇਤਾ। ਅਸੀਂ ਉਹਨਾਂ ਨੂੰ ਦੱਸਦੇ ਰਹੇ, ਛੇ ਮਹੀਨੇ ਦੱਸਦੇ ਰਹੇ ਉਹਨਾਂ ਨੂੰ, ਹਰੇਕ ਮਹੀਨੇ ਚਿੱਠੀ ਰਾਹੀਂ ਮੀਟਿੰਗ 'ਚ ਵੀ ਤੁਹਾਡਾ ਪਾਣੀ ਘਟੂਗਾ ਐਤਕੀ, ਤੁਸੀਂ ਸੰਜਮ ਨਾਲ ਵਰਤੋ, ਅਸੀਂ ਦੇਣਾ ਨਹੀਂ। ਨਾ ਜੀ, ਕਹਿੰਦੇ ਐਂ ਕਿਵੇਂ ਨਹੀਂ ਦੇਣਾ, ਅਸੀਂ ਐਂ ਲੈ ਲੈਂਦੇ ਹੁੰਦੇ ਹਾਂ। ਇਕੱਤੀ ਮਾਰਚ ਨੂੰ ਪਾਣੀ ਖਤਮ ਹੋ ਗਿਆ, ਉਹਨਾਂ ਦਾ ਕੋਟਾ ਖਤਮ ਹੋ ਗਿਆ ਜਿੰਨਾ ਉਹਨਾਂ ਨੂੰ ਮਿਲਦਾ। ਉਹ ਇੱਕੀ ਮਈ ਤੋਂ ਹੁੰਦਾ ਜੀ, ਇੱਕੀ ਮਈ ਤੋਂ ਇੱਕੀ ਮਈ ਤੱਕ ਪਾਣੀ ਵੰਡਿਆ ਜਾਂਦਾ ਵੀ ਇੱਕੀ ਮਈ ਤੋਂ ਅਗਲੀ ਇੱਕੀ ਮਈ ਤੱਕ ਕਿੰਨਾ ਮਿਲੂਗਾ। ਵਰਤਣਾ ਤੁਸੀਂ ਹੈ, ਵਰਤ ਲਓ ਇੱਕੀ ਮਈ ਤੱਕ, ਇੱਕੀ ਮਈ ਨੂੰ ਦੁਬਾਰੇ ਮਿਲ ਜੂ। ਹੁਣ ਮਾਰਚ ਦੇ ਵਿੱਚ ਖਤਮ ਕਰ ਲਿਆ, ਅਪ੍ਰੈਲ ਆ ਗਿਆ, ਕਹਿੰਦੇ ਜੀ ਪੀਣ ਜੋਗਾ ਦੇ ਦਿਓ। ਅਸੀਂ ਕਿਹਾ ਚਲੋ ਪੀਣ ਜੋਗਾ ਕਿੰਨਾ ਕੁ ਬਣਦਾ, ਆਬਾਦੀ ਦੇ ਹਿਸਾਬ ਨਾਲ ਸੋਲਾਂ ਸਤਾਰਾਂ ਸੌ ਕਿਊਸਕ ਬਣਦਾ। ਕਹਿੰਦੇ ਜੀ ਪਸ਼ੂਆਂ ਦਾ ਵੀ ਕਰ ਦਿਓ ਜੀ, ਪਾ ਪਸ਼ੂਆਂ ਦੇ ਪੀਣ ਦਾ ਕਿੰਨਾ ਕੁ ਬਣਦਾ, ਸੱਤ ਅੱਠ ਸੌ ਕਿਊਸਕ, ਪੱਚੀ ਛੱਬੀ ਸੌ ਹੋ ਗਿਆ। ਕਹਿੰਦੇ ਜੀ ਲਾਸ ਵੀ ਪਾਓ, ਲਾਸ ਵੀ ਪਾਣੀ ਖਰਾਬ ਜਿਹੜਾ ਹੋ ਜਾਂਦਾ, ਕਰ ਲਓ ਜੀ, ਚਲੋ ਲਾਸ ਕਰ ਲਓ, ਸੱਤ ਅੱਠ ਸੌ ਕਰਕੇ ਅਸੀਂ ਚਾਰ ਹਜ਼ਾਰ ਦੇਣ ਲੱਗ ਗਏ ਉਹਨੂੰ ਵੀ ਚਲ ਚਾਰ ਹਜ਼ਾਰ ਲੈ ਲਓ, ਪਰ ਇੱਕੀ ਮਈ ਤੋਂ ਪਹਿਲਾਂ ਤੁਹਾਨੂੰ ਤੁਹਾਡਾ ਕੋਟੇ ਦਾ ਪਾਣੀ ਨਹੀਂ ਮਿਲ ਸਕਦਾ। ਇਹ ਤਾਂ ਮਾਨਵਤਾ ਦੇ ਆਧਾਰ ਤੇ ਦਿੰਨੇ ਆ ਅਸੀਂ, ਭਾਈ ਕਨ੍ਹਈਆ ਜੀ ਦੇ ਵਾਰਸਾਂ, ਅਸੀਂ ਤਾਂ ਦੁਸ਼ਮਣ ਨੂੰ ਜੰਗ ਵੇਲੇ ਦੁਸ਼ਮਣ ਨੂੰ ਵੀ ਪਾਣੀ ਮਸ਼ਕਾਂ ਪਾ ਲੈ ਕੇ ਭਾਈ ਕਨ੍ਹਈਆ ਜੀ ਪਾਣੀ ਪਿਆਉਂਦੇ ਰਹੇ, ਤੁਹਾਨੂੰ ਦੇ ਦਾਂਗੇ। ਨਾ ਜੀ, ਪਤਾ ਨਹੀਂ ਕੀ ਹੋਇਆ, ਕਹਿੰਦੇ ਜੀ ਪੰਤਾਲੀ ਸੌ ਹੋਰ ਛੱਡੋ, ਨਹੀਂ ਤਾਂ ਅਸੀਂ ਫੱਟਾ ਖੋਲਾਂਗੇ ਭਾਖੜਾ ਤੋਂ। ਅਫਸਰ ਭੇਜਤੇ ਉੱਥੇ, ਇੰਜੀਨੀਅਰ ਭੇਜਤੇ। ਮੈਨੂੰ ਜਦੋਂ ਪਤਾ ਲੱਗਿਆ, ਮੈਂ ਗੱਡੀ ਚੱਕੀ, ਮੈਂ ਕਿਹਾ ਮੈਂ ਜਾਣਾ ਭਾਖੜਾ ਤੇ। ਮੈਂ ਗਿਆ ਡੈਮ ਤੇ, ਕਹਿੰਦੇ ਜੀ ਪਾਣੀ ਛੱਡਣਾ। ਮੈਂ ਕਿਹਾ ਆਓ ਫਿਰ ਛੱਡੋ, ਕਿਹੜਾ ਛੱਡਦਾ ਫਿਰ ਆਓ। ਐਂ ਕਿਵੇਂ ਲੈ ਲਓਗੇ ਤੁਸੀਂ, ਬਾਂਹ ਮਰੋੜ ਕੇ ਪਾਣੀ ਕਿਵੇਂ ਲੈ ਲਓਗੇ ਤੋਂ? ਲੈ ਲਿਆ ਫਿਰ, ਇੱਕ ਮਿੰਟ, ਲੈ ਲਿਆ ਉਹਨਾਂ ਨੇ, ਕੋਰਟ 'ਚ ਵੀ ਚਲੇ ਗਏ, ਲੈ ਲਿਆ। ਜਦੋਂ ਹੱਕ ਹੀ ਨਹੀਂ ਬਣਦਾ ਉਹਨਾਂ ਦਾ। ਹਾਂ, ਇੱਕੀ ਤਰੀਕ ਨੂੰ ਬਣਦਾ ਸੀ, ਇੱਕੀ ਨੂੰ ਦੇਤਾ ਸੀ, ਉਹ ਉਹਨਾਂ ਦਾ ਬਣਦਾ, ਪੁਰਾਣੇ ਸਮਝੌਤੇ ਹੋਏ ਹੋਏ ਨੇ ਬਾਈ ਜੀ। ਹੁਣ ਉਹ ਉਹ ਸਮਝੌਤੇ ਤਾਂ ਉੱਨੀ ਸੌ ਪਚਵੰਜਾ ਦੇ ਹੋਏ ਹੋਏ ਨੇ, ਉਹ ਤਾਂ ਮੇਰਾ ਬਾਪੂ ਵੀ ਮੈਨੂੰ ਲੱਗਦਾ ਇੱਕ ਦੋ ਸਾਲ ਦਾ ਹੀ ਹੋਣਾ ਜਦੋਂ ਦੇ ਸਮਝੌਤੇ ਹੋਏ ਨੇ ਉਹ, ਹੈਨਾ? ਸਮਝੌਤੇ ਪੁਰਾਣੇ ਕੀਤੇ, ਕੰਡੇ ਪੁਰਾਣੇ ਬੀਜੇ, ਸਾਨੂੰ ਚੁਗਣੇ ਪੈ ਰਹੇ ਆ। ਪਰ ਘੱਟੋ ਘੱਟ ਜਿਸ ਵੇਲੇ ਸਾਡੇ ਹੱਥ 'ਚ ਸੱਤਾ ਹੈ ਜਾਂ ਅਸੀਂ ਸੁਰਤ ਸੰਭਾਲੀ ਹੈ, ਉਦੋਂ ਤਾਂ ਅਸੀਂ ਹੱਕ ਨਹੀਂ ਜਾਣ ਦੇਵਾਂਗੇ ਨਾ। ਪੁਰਾਣੇ ਬਜ਼ੁਰਗ ਬੈਠੇ ਆ। ਆਹ ਇਲਾਕਾ ਸਰਾਭਾ ਨਗਰ, ਅੱਜ ਤੋਂ ਉੱਨੀ ਸੌ ਪਚਵੰਜਾ 'ਚ ਇਸ ਇਲਾਕੇ ਦਾ ਕੀ ਹਾਲ ਸੀ? ਆ ਹੈਗੇ ਸੀ, ਝਾੜੀਆਂ ਸੀ ਇੱਥੇ, ਡਰ ਲੱਗਦਾ ਸੀ ਕਹਿੰਦੇ ਇੱਥੇ ਆਉਂਦਿਆਂ ਨੂੰ। ਹੈਂ ਜੀ, ਹਾਂ, ਸੂਆ ਇੱਥੋਂ ਜਾਂਦਾ ਸੀ, ਕਿੱਕਰਾਂ, ਬੇਰੀਆਂ, ਮਲੇ, ਝਾੜੀਆਂ ਸੀ ਇੱਥੇ। ਹੁਣ ਉੱਨੀ ਸੌ ਪਚਵੰਜਾ ਚ ਜੀ ਉਸ ਹਿਸਾਬ ਨਾਲ ਆਪਾਂ ਇੱਥੇ ਦੇਖ ਲਈਏ ਵੀ ਹੈਗੀਆਂ ਕਿੱਕਰਾਂ ਮਲੇ। ਜੇ ਹੁਣ ਕਿੱਕਰਾਂ ਮਲਿਆਂ ਹੀ ਕਰਕੇ ਕਾਗਜ਼ਾਂ 'ਚ ਕਿੱਕਰਾਂ ਮਲੇ ਹੀ ਚੱਲੀ ਜਾਣਗੇ, ਹੁਣ ਸ਼ੋਰੂਮ ਬਣ ਗਏ। ਵੀ ਵੀ ਜ਼ਮਾਨੇ ਮੁਤਾਬਕ ਤੁਸੀਂ ਆਪਦੇ ਐਗਰੀਮੈਂਟ ਵੀ ਬਦਲੋ ਯਾਰ, ਜ਼ਮਾਨਾ ਬਦਲ ਗਿਆ। ਤਾਂ ਕਰਕੇ ਮੈਂ ਉੱਥੇ ਗਿਆ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਜਾਣਾ, ਮੇਰਾ ਹੱਕ ਬਣਦਾ, ਮੇਰਾ ਫਰਜ਼ ਬਣਦਾ, ਮੈਂ ਪਾਣੀ ਨਹੀਂ ਜਾਣ ਦੇਣਾ। ਬਾਅਦ ਚ ਜੋ ਮਰਜ਼ੀ ਕਹੀ ਜਾਣ, ਵੋਟਾਂ ਜਿਹਨੂੰ ਮਰਜ਼ੀ ਪਾ ਦਿਓ, ਪਰ ਜਿਸ ਵੇਲੇ ਸਾਡੇ ਕੋਲੇ ਕੋਈ ਹਰੇ ਰੰਗ ਦਾ ਪੈਨ ਜਾਂ ਕੋਈ ਪਾਵਰ ਹੈ, ਉਸ ਵੇਲੇ ਤਾਂ ਅਸੀਂ ਪੰਜਾਬ ਦਾ ਹੱਕ ਬਿਲਕੁਲ ਨਹੀਂ ਮਰਨ ਦੇਵਾਂਗੇ ਜੀ, ਪੰਜਾਬ ਦੇ ਵਾਸਤੇ ਖੜਾਂਗੇ ਜੀ।